ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਡੇ ਇੱਕ ਸੱਦੇ ਤੇ ਸਾਨੂੰ ਇੱਥੇ ਆਉਣ ਦੀ ਖੇਚਲ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ਹਿਰ ਦੇ ਕਈ ਮੁੱਦੇ ਆ ਜਿਹੜੇ ਤੇ ਕੋਈ ਧਿਆਨ ਨਹੀਂ ਦੇ ਰਿਹਾ। ਉਸ ਸਬੰਧ ਦੇ ਵਿੱਚ ਅੱਜ ਜਿਹੜਾ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਸਭ ਤੋਂ ਵੱਡੀ ਗੱਲ ਇਹ ਆ ਵੀ ਬਹੁਤ ਪਿਛਲੇ ਇੱਕ ਤਕਰੀਬਨ ਸਾਲ ਤੋਂ ਸ਼ਹਿਰ ਦੀਆਂ ਲਾਈਟਾਂ ਅੱਜ ਤੱਕ ਬੰਦ ਪਈਆਂ, ਜਿਹੜਾ ਕਿਉਂਕਿ ਹਰ ਵਾਰੀ ਅਸੀਂ ਜਿਹੜਾ ਮੁੱਦੇ ਜਿਹੜੇ ਅਸੀਂ ਇਹ ਚੱਕਦੇ ਹਾਂ ਵੀ ਸ਼ਹਿਰ ਜਿਹੜਾ ਹਨੇਰੇ ਦੇ ਵਿੱਚ ਤੁਰਿਆ ਫਿਰਦਾ। ਜਿੰਨੇ ਸਾਡੇ ਤਿਉਹਾਰ ਸੀਗੇ, ਚਾਹੇ ਆਹ ਹੁਣ ਲਾਸਟ ਦੀਵਾਲੀ ਨਿਕਲੀ ਹੈ, ਉਦੋਂ ਮੇਅਰ ਸਾਹਿਬ ਕਹਿ ਰਹੇ ਸੀ ਭਈ ਦੀਵਾਲੀ ਨੂੰ ਸ਼ਹਿਰ ਜਗਮਗਾਊਗਾ। ਲੋਕਾਂ ਨੇ ਕਾਲੇ ਹਨੇਰ ਦੇ ਵਿੱਚ ਦੀਵਾਲੀ ਆਪਣੀ ਮਨਾਈ ਹੈ, ਪਰ ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਕਿਉਂਕਿ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ, ਉਹ ਸ਼ੌਂਕ ਨਾਲ ਕੰਮ ਕਰਦਾ। ਇਹਨਾਂ ਨੂੰ ਸ਼ੌਂਕ ਹੈ ਨਹੀਂ, ਕਿਉਂਕਿ ਇਸ ਟਾਈਮ ਸਾਡੀ ਨਗਰ ਨਿਗਮ ਦੇ ਵਿੱਚ ਇੰਨਾ ਕੁ ਭ੍ਰਸ਼ਟਾਚਾਰ ਫੈਲ ਚੁੱਕਾ ਹੈ, ਇੰਨਾ ਭ੍ਰਸ਼ਟਾਚਾਰ ਫੈਲ ਚੁੱਕਾ ਹੈ, ਜਿਹਦੇ ਬਾਰੇ ਅਸੀਂ ਬਾਰ-ਬਾਰ, ਕਿਉਂਕਿ ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਤੁਸੀਂ ਦੇਖਦੇ ਆ, ਸਾਡੀਆਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹਦੇ 'ਚ ਜੋ ਜੋ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਵੀ ਉਸੇ ਹੀ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਆ ਕਿ ਜੇ ਸ਼ਹਿਰ ਨੂੰ ਇੱਕ ਜਿਹੜੀ ਡੇਲੀ ਨੀਡ ਦੀ ਜ਼ਰੂਰਤ ਹੁੰਦੀ ਆ, ਲਾਈਟਾਂ ਹੋ ਗਈਆਂ, ਸੜਕਾਂ ਹੋ ਗਈਆਂ, ਆਪਣਾ ਨਾਲੀਆਂ ਹੋ ਗਈਆਂ, ਜੇ ਉਹ ਨਹੀਂ ਦੇ ਸਕਦੇ ਤਾਂ ਮੈਂ ਸਮਝਦਾ ਕਿ ਇਹ ਤੋਂ ਮਾੜੀ ਗੱਲ ਔਰ ਮੰਦਭਾਗੀ ਗੱਲ ਨਹੀਂ ਹੋ ਸਕਦੀ। ਪਿਕ ਐਂਡ ਚੂਜ਼ ਕੀਤਾ ਜਾ ਰਿਹਾ ਕਿ ਸਾਡੇ ਕੋਲ ਆ ਜਾਓ, ਸਾਨੂੰ ਸਮਰਥਨ ਦਿਓ ਤੇ ਸਾਡੇ ਤੋਂ ਕਿਸੇ ਨੂੰ 10 ਲਾਈਟਾਂ ਲੈ ਜਾਓ, ਕਿਸੇ ਕੋਲ 20 ਲਾਈਟਾਂ ਲੈ ਜਾਓ। ਬਸ ਆਹ ਕਰਕੇ ਵੀ ਕੀ ਆ ਵੀ ਲਾਈਟਾਂ ਲਾਉਣੀਆਂ ਨਾ ਪੈਣ, ਲਾਈਟਾਂ ਲੈ ਜਾਣ, ਬੰਦਿਆਂ ਦੇ ਮੂੰਹ ਬੰਦ ਕਰਾਤੇ ਜਾਣ। ਇਹ ਜਿਹੜਾ ਸਿਸਟਮ ਚੱਲ ਰਿਹਾ, ਸਾਡੀ ਕਮੇਟੀ ਦੇ ਵਿੱਚ ਦਲਾਲ ਇਸ ਟਾਈਮ ਇੰਨੇ ਕੁ ਸਕਰੀਆ ਹੋਏ ਹੋ ਆ, ਜਿੰਨਾ ਆਪਾਂ ਕਹਿ ਲਈਏ ਵੀ ਅੱਜ ਤੋਂ ਜਿੰਨੀਆਂ ਵੀ ਅਸੀਂ ਕੌਂਸਲਾਂ ਦੇਖੀਆਂ, ਪਹਿਲਾਂ ਕੌਂਸਲ ਸੀ, ਫਿਰ ਨਗਰ ਨਿਗਮ ਬਣ ਗਈ, ਐਦਾਂ ਦਾ ਮਾਹੌਲ ਕਦੇ ਨਹੀਂ ਸੀ। ਆ ਹੁਣ ਟੈਂਡਰ ਲੱਗਣ ਲੱਗੇ ਆ, 15 ਕੁ 17 ਕਰੋੜ ਦੇ ਟੈਂਡਰ ਲਾਉਣੇ ਇਹਨਾਂ ਨੇ, ਜਿਹਦੇ ਵਿੱਚ ਅੱਜ ਦੀ ਡੇਟ ਤੱਕ ਜਿੰਨੋਂ ਵੀ ਪਿੱਛੇ ਟੈਂਡਰ ਹੋਏ ਆ, ਉਹਦੇ ਵਿੱਚ ਹਮੇਸ਼ਾ ਕੰਪੀਟੀਸ਼ਨ ਹੁੰਦਾ, ਜਿਹਦੇ 'ਚ ਸਰਕਾਰ ਨੂੰ ਕਰੋੜਾਂ ਦਾ ਫਾਇਦਾ ਵੀ ਹੁੰਦਾ। ਜਿਹੜਾ ਬੰਦਾ ਚਾਹੁੰਦਾ ਉਹ ਕੰਮ ਕਰਨਾ, ਉਹ ਆਪਣਾ ਉਸ ਹਿਸਾਬ ਨਾਲ ਟੈਂਡਰ ਪਾ ਕੇ ਲੈ ਜਾਂਦਾ। ਜਿਹਦਾ ਵੱਧ ਹੁੰਦਾ ਟੈਂਡਰ, ਉਹਨੂੰ ਟੈਂਡਰ ਦਿੱਤਾ ਜਾਂਦਾ। ਔਰ ਇਹ ਸਾਡੀ ਜਿਹੜੇ ਅੱਜ ਦੀ ਜਿਹੜੀ ਹੁਣ ਜਿਹੜੇ ਟੈਂਡਰ ਲੱਗਣ ਜਾ ਰਹੇ ਆ, ਉਹਦੇ 'ਚ ਪੂਲ ਮਨੀ ਫਿਕਸ ਕਰ ਲਈ ਗਈ ਹੈ ਤਕਰੀਬਨ 7% ਪੂਲ ਮਨੀ ਫਿਕਸ ਕਰ ਲਈ ਆ ਭਈ ਇੰਨੇ ਪੈਸੇ ਦੇ ਦਿਓ, ਫੁੱਲ ਰੇਟ ਤੇ ਕੰਮ ਲੈ ਲਓ। ਮੈਂ ਸਾਡੇ ਅਫਸਰ ਸਾਹਿਬ ਬੈਠੇ ਆ, ਕਮਿਸ਼ਨਰ ਸਾਹਿਬ IAS ਨੇ, ਜੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਪੂਲ ਮਨੀਆਂ ਸੈੱਟ ਹੋਣ ਲੱਗ ਪਈਆਂ ਔਰ ਸਰਕਾਰ ਨੂੰ ਜਿਹਦੇ ਚ ਕਰੋੜਾਂ ਰੁਪਈਏ ਦਾ ਘਾਟਾ, ਕਰੋੜਾਂ ਰੁਪਏ ਦਾ ਘਾਟਾ ਸਰਕਾਰ ਨੂੰ ਪੈ ਰਿਹਾ, ਔਰ ਜੇ ਅਫਸਰ ਚੁੱਪ ਕਰਕੇ ਬੈਠੇ ਆ ਤੇ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਦਾਲ ਚ ਕਾਲਾ ਹੈ। ਜਿਹੜਾ ਦਲਾਲ ਦੀ ਮੈਂ ਤੁਹਾਨੂੰ ਗੱਲ ਕਰਦਾ, ਉਹ ਠੇਕੇਦਾਰੀ, ਜਿੰਨੇ ਠੇਕੇਦਾਰ ਆ, ਉਹਨਾਂ ਨੂੰ ਮੈਸੇਜ ਪਹੁੰਚਾ ਰਿਹਾ, ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਦਿੱਤੇ ਜਾ ਰਹੇ ਆ ਔਰ ਠੇਕੇਦਾਰਾਂ ਨੂੰ ਇਹ ਧਮਕੀਆਂ ਮਿਲਦੀਆਂ ਵੀ ਜੇ ਕੰਮ ਕਰਨਾ ਤਾਂ ਕਰੋ, ਨਹੀਂ ਤਾਂ ਤੁਹਾਨੂੰ ਬਲੈਕ ਲਿਸਟ ਕੀਤਾ ਜਾਊਗਾ। ਜੋ ਸਾਡੀਆਂ ਸ਼ਰਤਾਂ ਉਹਦੇ ਤੇ ਕੰਮ ਕਰੋ, ਨਹੀਂ ਤਾਂ ਤੁਹਾਨੂੰ ਬਲੈਕ ਲਿਸਟ ਕੀਤਾ ਜਾਊਗਾ। ਮਤਲਬ ਡਰਾ ਧਮਕਾ ਕਿ ਜਿੱਦਾਂ ਵੀ ਆ ਇਹ ਟੈਂਡਰ ਜਿਹੜੇ ਆ ਵੀ ਫੁੱਲ ਰੇਟਾਂ ਤੇ ਸਿਰੇ ਚਾੜ੍ਹੀਏ ਜਾਈਏ ਔਰ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਤਾ ਜਾਵੇ। ਮੈਂ ਭਗਵੰਤ ਮਾਨ ਸਰਕਾਰ, ਸਾਡੇ CM ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਦੀ ਪਟਵਾਰੀ ਫੜ ਲਿਆ, ਕਦੀ ਤਹਿਸੀਲਦਾਰ ਫੜ ਲਿਆ, ਕਦੀ ਕਿਸੇ ਹੋਰ ਨੂੰ ਫੜ ਲਿਆ, ਆਪਾਂ ਐਡਾ ਕਰਦੇ। ਇੱਥੇ ਤੁਹਾਡੇ ਆਪਣੇ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਉਹ ਕਰੋੜਾਂ ਰੁਪਏ ਦਾ ਜਿਹੜਾ ਚੂਨਾ ਆ ਸਰਕਾਰ ਨੂੰ ਲਾ ਰਹੇ ਆ। ਔਰ ਮੈਂ ਸਮਝਦਾ ਜੇ DIG ਵਰਗਿਆਂ ਨੂੰ CBI ਚੱਕ ਸਕਦੀ ਹੈ ਤੇ ਸਾਡੇ ਸ਼ਹਿਰ ਦੇ ਜਿਹੜੇ ਮੇਨ ਕੁਰਸੀਆਂ ਤੇ ਬੈਠੇ ਆ, ਉਹ ਅੱਜ ਟੈਂਡਰਾਂ ਦੀ ਸੈਟਿੰਗ ਕਰਕੇ ਫੁੱਲ ਰੇਟਾਂ ਤੇ ਦੇ ਰਹੇ ਤੇ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਾ ਰਹੇ ਔਰ ਕਰੋੜਾਂ ਰੁਪਏ ਆਪ ਅੰਦਰ ਕਰ ਰਹੇ ਆ, ਜਿਹਦੇ 'ਚ ਘੱਟੋ ਘੱਟ 1.25 ਕਰੋੜ ਰੁਪਈਆ, 1 ਕਰੋੜ 30-40 ਲੱਖ ਰੁਪਈਆ ਬਣਦਾ ਜੇ ਆਪਾਂ ਇੰਨੇ, ਮਤਲਬ ਪੂਲ ਮਨੀ ਆਪਾਂ ਦੇਖੀਏ। ਔਰ ਇਹ ਸਿੱਧੇ ਤੌਰ ਤੇ ਮੈਂ ਕਹਿੰਦਾ ਇੱਕ ਜਿਹੜਾ ਬਹੁਤ ਮੰਦਭਾਗੀ ਗੱਲ ਆ। ਇੱਕ ਮੈਂ ਤੁਹਾਨੂੰ ਇਹਦੇ ਨਾਲ ਗੱਲ ਇਹ ਜੋੜਨੀ ਚਾਹੁੰਦਾ ਵੀ 2 ਮਹੀਨੇ ਪਹਿਲਾਂ ਇੱਦਾਂ ਹੀ ਜਲੰਧਰ 10 ਕਰੋੜ ਦੇ ਟੈਂਡਰ ਹੋਏ ਸੀ।
10 ਕਰੋੜ ਦੇ ਟੈਂਡਰ, 2% ਸਿਰਫ ਉਹਦੇ ਤੇ ਜਿਹੜੀ ਸੀਗੀ ਘਾਟਾ ਉਹਨਾਂ ਨੇ ਪਾਇਆ ਸੀ 2% ਦਾ, ਨਹੀਂ ਤਾਂ 25 25, 30 30%, 45% ਤੱਕ ਵੀ ਗਿਆ ਇਹ ਕੰਮ। 2% ਉਹਦੇ ਉੱਥੇ ਦੇ ਜਿਹੜੇ ਮੇਅਰ ਆ, ਉਹਨਾਂ ਨੇ ਉਹ ਕੈਂਸਲ ਕਰ ਦਿੱਤਾ ਸੀ ਵੀ ਫਾਈਨੈਂਸ਼ੀਅਲ ਲਾਸ ਸਰਕਾਰ ਦਾ ਹੋ ਰਿਹਾ। ਉਹਨਾਂ ਨੇ 10 ਦੇ 10 ਕਰੋੜ ਦੇ ਟੈਂਡਰ ਜਿਹੜੇ ਕੈਂਸਲ ਕਰਤੇ, ਜਿਹੜੇ ਉਹ ਚੂਨੀ ਭਗਤ ਹੋਣਾਂ ਦੇ ਏਰੀਏ ਦੇ ਸੀਗੇ। ਤੇ ਜੇ ਉਹ ਇਹ ਕਰ ਰਿਹਾ ਆ ਤੇ ਸਾਡੇ ਇੱਥੇ ਜਿਹੜੇ ਆ ਉਹ ਇਹ ਕਰ ਰਿਹਾ ਵੀ ਸਾਨੂੰ ਪੈਸੇ ਦਿਓ ਤੇ ਫੁੱਲ ਰੇਟਾਂ ਤੇ ਟੈਂਡਰ ਲੈ ਕੇ ਜਾਓ। ਇਹ ਬਹੁਤ ਹੀ ਵੱਡੀ ਭ੍ਰਸ਼ਟਾਚਾਰੀ ਜਿਹੜੀ ਸਾਡੀ ਨਗਰ ਨਿਗਮ 'ਚ ਚੱਲ ਰਹੀ ਹੈ। ਔਰ ਮੈਂ ਇਹੀ ਬੇਨਤੀ ਕਰਦਾ ਭਗਵੰਤ ਮਾਨ ਸਰਕਾਰ ਤੋਂ ਕਿ ਇਹਨਾਂ ਟੈਂਡਰਾਂ ਦਾ ਜ਼ਰੂਰ ਦੇਖਿਆ ਜਾਵੇ, ਕਿਉਂਕਿ ਹਰ ਵਾਰੀ ਤੁਸੀਂ ਦੇਖੋ ਪਿਛਲੇ ਜਿੰਨੇ ਵੀ ਟੈਂਡਰ, ਕਿਉਂਕਿ ਇਹਨਾਂ ਨੇ ਕਹਿਣਾ ਇਦਾਂ ਕਦੀ ਨਹੀਂ ਜੀ ਹੋ ਸਕਦਾ। ਤੁਸੀਂ ਪਿਛਲੇ ਟੈਂਡਰ ਅੱਜ ਤੱਕ ਕਿਉਂ ਕੰਪੀਟੀਸ਼ਨਾਂ 'ਚ ਗਏ, ਅੱਜ ਕਿਉਂ ਟੈਂਡਰ ਜਾ ਰਿਹਾ ਹੈ? ਉਹ ਤੋਂ ਸਾਫ਼ ਜਿਹੜੀ ਇਹਦੀ ਬੋ ਆ ਰਹੀ ਆ ਵੀ ਇਹਦੇ 'ਚ ਇੰਨੇ ਪਰਸੈਂਟ ਜਿਹੜਾ ਲੈਣ ਦੇਣ ਹੋ ਰਿਹਾ।
ਬੁੱਗਾ ਜੀ, ਕਿੰਨੇ ਸਕੈਂਡਲਾਂ ਦੀ ਤੁਸੀਂ ਗੱਲ ਕਰ ਰਹੇ ਆ ਤੇ ਕਿੰਨੇ ਸਕੈਂਡਲਾਂ ਦੇ ਤੁਹਾਡੇ ਕੋਲ ਪ੍ਰੂਫ ਆ?
ਦੇਖੋ, ਪ੍ਰੂਫ ਤਾਂ ਤੁਹਾਨੂੰ ਜਿੰਨੀਆਂ ਤੁਸੀਂ ਮੀਟਿੰਗਾਂ ਵੀ ਦੇਖੀਆਂ, ਮੀਟਿੰਗਾਂ ਦੇ ਵਿੱਚ ਜੋ ਹੋਇਆ ਤੁਹਾਡੇ ਸਾਹਮਣੇ ਹੀ ਹੋਇਆ। ਅੱਜ ਤੱਕ ਇੱਕ ਵੀ ਮਤਾ ਪਾਸ ਨਹੀਂ ਹੋਇਆ ਮੀਟਿੰਗ ਦੇ ਵਿੱਚ, ਤੇ ਅੱਜ 17 ਕਰੋੜ ਜਾਂ 15 ਕਰੋੜ ਦੇ ਟੈਂਡਰ ਲਾ ਰਹੇ ਆ, ਉਹ ਕਿੱਦਾਂ ਲਾ ਰਹੇ ਆ?
ਤੇ ਜਿਹੜੇ ਮਤੇ ਫਿਰ ਉਹ ਪਾਸ ਪਿਛਲੇ
ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਹੀਂ ਨਹੀਂ, ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਉਹਦੇ 'ਚ ਇਹਨਾਂ ਨੇ ਇੱਕ ਲਈ ਸੀ ਵੀ ਮੇਅਰ ਕੋ ਪਾਵਰ, ਮੇਅਰ ਕੋ ਪਾਵਰ ਆ 1 ਕਰੋੜ ਰੁਪਏ ਦੀ। ਮੇਅਰ ਕੋਲ ਪਾਵਰ ਸਿਰਫ ਉਹ ਹੁੰਦੀ ਆ, ਕੋਈ ਐਮਰਜੈਂਸੀ ਕੰਮ ਕਰਾਉਣਾ ਪੈ ਜਾਵੇ ਉਹਦੇ ਲਈ ਅਸੀਂ ਕੋਈ ਵੀ 1 ਕਰੋੜ ਤੱਕ ਜੇ ਕੋਈ ਸਾਨੂੰ ਕੰਮ ਕਰਾਉਣਾ ਪੈ ਜਾਵੇ, ਕੋਈ ਐਮਰਜੈਂਸੀ, ਕਈ ਵਾਰੀ ਸ਼ਹਿਰ ਦੇ ਵਿੱਚ ਕੋਈ ਘਟਨਾ ਹੋ ਜਾਂਦੀ ਆ ਜਾਂ ਕੋਈ ਬਹੁਤ ਜ਼ਰੂਰੀ ਕੰਮ, ਉਹਨੂੰ ਅਸੀਂ ਕਰ ਲਿਆ ਜਾਵੇ। ਇਹ ਥੋੜੀ ਵੀ ਮੀਟਿੰਗ ਦੇ ਵਿੱਚ ਅੱਜ ਤੱਕ ਕੋਈ ਵੀ ਮਤਾ ਕੰਮ ਪ੍ਰਤੀ ਨਹੀਂ ਆਇਆ ਤੇ 17 ਕਰੋੜ ਦੇ ਟੈਂਡਰ ਕਿੱਦਾਂ ਲੱਗ ਗਏ? ਇਹ ਪ੍ਰੂਫ ਹੈ ਤੁਹਾਨੂੰ, ਤੁਸੀਂ ਪ੍ਰੂਫ ਦੀ ਗੱਲ, ਇਹ ਪ੍ਰੂਫ ਆ ਵੀ ਉਹ ਕਿੱਦਾਂ ਪਾਸ ਕੀਤੇ ਗਏ। ਮਤਲਬ ਇਹ ਆ ਵੀ ਇਹ ਔਨ the record ਆ, ਵੀਡੀਓ ਤੁਸੀਂ ਦੇਖ ਲਓ ਵੀ ਆ ਮਤੇ ਆ ਜੀ ਇੰਨੇ ਪਾਸ, ਨਾ ਕਿਸੇ ਤੋਂ ਹੱਥ ਖੜੇ ਕਰਾਏ, ਨਾ ਕਿਸੇ ਨੂੰ ਪੁੱਛਿਆ ਗਿਆ।
ਮਤੇ ਜਿਹੜੇ ਕਾਹਦੇ ਕਾਹਦੇ ਪਾਸ ਹੋਏ ਆ?
ਮਤੇ ਸਾਰੇ ਡਿਵੈਲਪਮੈਂਟ ਦੇ ਜਾਂ ਬਿਲਡਿੰਗਾਂ ਦੇ।
ਕੀ ਲੱਗਦਾ ਹੋਏ ਆ?
ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਨਹੀਂ ਹੋਏ।
1.5 ਮਿੰਟ ਦੀ ਮੀਟਿੰਗ ਸੀ ਜਿਹੜੀ ਤੁਹਾਡੀ ਪਿਛਲੀ ਗਈ ਆ।
ਜੀ, ਜੀ।
ਉਹ 1.5 ਮਿੰਟ ਦੀ ਮੀਟਿੰਗ ਦੇ ਵਿੱਚ ਕਿੰਨੇ ਮਤੇ ਇਹਨਾਂ ਨੇ ਪਾਸ ਕੀਤੇ?
22।
ਉਹ ਤੁਹਾਡੀ ਕਿਸੇ ਦੀ ਕੋਈ ਸਮਰਥਨ ਨਹੀਂ, ਕੋਈ
ਤੁਹਾਡੇ ਸਾਹਮਣੇ ਹੋਇਆ, 1.5 ਮਿੰਟ ਦੇ ਵਿੱਚ ਉਹਨੇ ਇਹ ਗੱਲ ਕਹੀ ਆ, 22 ਮਤੇ ਪਾਸ, ਕੋਈ ਸਮਰਥਨ ਲਿਆ ਉਹਨਾਂ
ਬੁੱਗਾ ਜੀ, ਜਿੰਨੀਆਂ ਵੀ ਮੀਟਿੰਗਾਂ ਹੋਈਆਂ ਆ, ਐਮਸੀ ਕਾਂਗਰਸ ਜਿਹੜੇ ਪਾਰਸ਼ਦ ਆ, ਉਹਨਾਂ ਨੂੰ ਤਾਂ ਉਹ ਸਮਝਦੇ ਹੀ ਕੁਛ ਨਹੀਂ।
ਬਿਲਕੁਲ, ਬਿਲਕੁਲ।
1.5 ਮਿੰਟ ਦੇ ਵਿੱਚ ਫਿਰ ਅਗਲੀ ਹੁਣ ਤੁਹਾਡੀ ਰਣਨੀਤੀ ਕੀ ਆ? ਮੀਟਿੰਗ ਅੱਜ ਦੀ ਕਿਉਂ ਰੱਖੀ ਗਈ ਹੈ?
ਸਾਡਾ ਜਿਹੜਾ ਮਤਲਬ ਆ, ਜਿਹੜਾ ਅੱਜ ਅਸੀਂ ਇੱਥੇ ਬੈਠੇ ਆ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ।
ਸ਼ਹਿਰ ਨੂੰ ਪਤਾ ਲੱਗਣਾ ਚਾਹੀਦਾ ਵੀ ਇੱਥੇ ਕਿੰਨਾ ਕੁ ਧਾਂਦਲੀ ਹੋ ਰਹੀ ਹੈ, ਕੀ ਕਰ ਰਿਹਾ ਇਹ। ਇਹ ਅਸੀਂ ਦੇਖੋ ਤੁਹਾਡੇ ਜਰੀਏ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਜੇ ਸਾਡੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਤੁਹਾਡੇ ਜਰੀਏ ਹੀ ਲੋਕਾਂ ਤੱਕ ਪਹੁੰਚ ਸਕੀਆਂ ਵੀ ਉੱਥੇ ਕੀ ਚੱਲ ਰਿਹਾ, ਤੇ ਮੀਟਿੰਗਾਂ ਹੋ ਰਹੀਆਂ ਜਾਂ ਧੱਕਾ ਹੋ ਰਿਹਾ। ਸੋ ਅਸੀਂ ਤੁਹਾਡੇ ਜਰੀਏ ਹੀ ਦੇਖੋ।
ਕਾਂਗਰਸ ਪਾਰਟੀ ਫਿਰ ਆਉਣ ਵਾਲੇ ਦਿਨਾਂ 'ਚ ਐਸਾ ਕੀ ਕਰ ਰਹੀ ਹੈ ਜਿਹੜਾ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਕੋਈ ਸੁੱਖ ਦਾ ਸਾਹ ਆਵੇ?
ਥੋੜੇ ਦਿਨ ਰੁਕ ਜਾਓ, ਤੁਹਾਨੂੰ ਪਤਾ ਲੱਗ ਜਾਣਾ, ਉਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ।